ਮਾਤਾ ਗੁਜਰੀ ਜੀ ਭਲਾਈ ਕੇਂਦਰ ਬੁਢਲਾਡਾ ਵੱਲੋਂ ਜਨਰਲ ਵਰਗ ਦੇ ਲੋੜਵੰਦ ਹੁਸ਼ਿਆਰ ਬੱਚਿਆਂ ਦੀ, ਜੋ ਗਰੀਬੀ ਕਾਰਨ ਪੜ੍ਹਾਈ ਤੋਂ ਵਾਂਝੇ ਰਹਿ ਜਾਂਦੇ ਹਨ, ਉਹਨਾਂ ਨੂੰ ਪੜ੍ਹਾਉਣ ਦਾ ਬੀੜਾ ਚੁੱਕਿਆ ਹੋਇਆ ਹੈ। ਇਸੇ ਲੜੀ ਨੂੰ ਅੱਗੇ ਤੋਰਦਿਆਂ ਅੱਜ ਗੁਰੂ ਨਾਨਕ ਕਾਲਜ ਬੁਢਲਾਡਾ ਦੇ 16 ਬੱਚਿਆਂ ਦੀ ਫੀਸ ਭਰੀ ਗਈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਜਿਸ ਤਰ੍ਹਾਂ ਸਿਹਤ, ਸਿੱਖਿਆ, ਸਾਰੇ ਵਰਗਾਂ 'ਚ ਕੰਮ ਕੀਤਾ ਜਾਂਦਾ ਹੈ, ਹਰ ਸਾਲ ਲਗਭਗ 1.5-2 ਲੱਖ ਰੁਪਏ ਫੀਸ ਭਰੀ ਜਾਂਦੀ ਹੈ, ਲੱਖ ਰੁਪਏ ਦਾ ਬੱਚਿਆਂ ਨੂੰ ਸਟੇਸ਼ਨਰੀ ਦਿੱਤੀ ਜਾਂਦੀ ਹੈ। ਉਸ ਤਹਿਤ ਹੀ ਗੁਰੂ ਨਾਨਕ ਕਾਲਜ ਬੁਢਲਾਡਾ ਵਿਖੇ ਜੋ ਬੱਚੇ ਪੜ੍ਹਦੇ ਨੇ, ਕਿਉਂਕਿ ਰਿਜ਼ਰਵ ਕੈਟਾਗਰੀ ਨੂੰ ਸਕਾਲਰਸ਼ਿਪ ਮਿਲ ਜਾਂਦੀ ਹੈ, ਪਰ ਜਨਰਲ ਕੈਟਾਗਰੀ ਦੇ ਵਿੱਚ ਕਈ ਬਹੁਤ ਹੀ ਗਰੀਬ ਬੱਚੇ ਹੁੰਦੇ ਨੇ, ਪੜ੍ਹਨਾ ਚਾਹੁੰਦੇ ਨੇ, ਫੀਸ ਨਹੀਂ ਭਰ ਸਕਦੇ। ਸੋ ਉਹਨਾਂ ਦੀਆਂ ਅਰਜ਼ੀਆਂ ਲੈ ਕੇ, ਉਹਨਾਂ ਦੀ ਇਨਕੁਆਇਰੀ ਕਰਕੇ ਅੱਜ ਉਹਨਾਂ ਦੇ ਅਸੀਂ 80,000 ਰੁਪਇਆ ਫੀਸ ਭਰ ਰਹੇ ਹਾਂ। ਇਸ ਤੋਂ ਪਹਿਲਾਂ ਵੀ ਮਈ ਜੂਨ ਦੇ ਵਿੱਚ ਫੀਸ ਭਰੀ ਗਈ ਸੀਗੀ। ਇਸੇ ਤਰ੍ਹਾਂ ਹੀ ਮਿਲਖਾ ਕਾਲਜ ਬਰੇਟਾ ਤੇ ਸਮਾਉਂ ਕਾਲਜ ਭੀਖੀ, ਵੱਖੋ ਕਾਲਜ ਫੀਸ ਭਰੀ ਜਾਂਦੀ ਹੈ। ਸੋ ਅੱਜ ਉਹਨਾਂ 17 ਬੱਚਿਆਂ ਦੀ ਫੀਸ ਭਰੀ ਜਾ ਰਹੀ ਹੈ, ਜੋ ਬਹੁਤ ਹੀ ਲੋੜਵੰਦ ਪੜ੍ਹਨ ਯੋਗ ਨੇ। ਸੋ ਅਸੀਂ ਮੈਂਬਰ ਫੀਸ ਭਰਨ ਆਏ ਹਾਂ। ਜੋ ਦਾਨੀ ਸੱਜਣ ਇਹਦੇ ਯੋਗਦਾਨ ਪਾਉਂਦੇ ਨੇ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਅਕਾਲ ਪੁਰਖ ਇਹਨਾਂ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖੇ ਔਰ ਪੜ੍ਹਾਈ ਪੜ੍ਹ ਕੇ ਇਹ ਚੰਗੇ ਆਪਣੇ ਅਹੁਦਿਆਂ ਤੇ ਲੱਗਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਮਾਸਟਰ ਕੁਲਵੰਤ ਸਿੰਘ ਜੀ ਅਤੇ ਉਹਨਾਂ ਦੇ ਨਾਲ ਜੋ ਇਸ ਟਰੱਸਟ ਦੇ ਮੈਂਬਰ ਸਾਡੇ ਕੋਲ ਪਹੁੰਚੇ ਹਨ ਤੇ ਇਹਨਾਂ ਨੇ ਅੱਜ ਸਾਡੇ ਸੰਸਥਾ ਦੇ ਵਿੱਚ ਜੋ ਸਾਡੇ ਵਿਦਿਆਰਥੀਆਂ ਲਈ ਇਹ ਵਜ਼ੀਫਾ ਹਰ ਸਾਲ ਜੋ ਦਿੰਦੇ ਹਨ ਤੇ ਉਸੇ ਲੜੀ ਵਿੱਚ 16 ਵਿਦਿਆਰਥੀਆਂ ਦਾ ਜਿਹੜਾ ਵਜ਼ੀਫਾ ਇਹਨਾਂ ਨੇ ਅੱਜ ਦਿੱਤਾ ਹੈਗਾ, 80,000 ਦਾ ਚੈੱਕ ਇਹਨਾਂ ਨੇ ਅੱਜ ਦਿੱਤਾ ਹੈ। ਇਸ ਤੋਂ ਪਹਿਲੇ ਵੀ ਇਹ ਵਿਦਿਆਰਥੀਆਂ ਦੀ ਬਹੁਤ ਮਦਦ ਕਰਦੇ ਹਨ। ਇਹ ਸੰਸਥਾ ਬਹੁਤ ਵਧੀਆ ਸਮਾਜ ਦੇ ਲਈ ਭਲਾਈ ਦਾ ਕੰਮ ਕਰ ਰਹੀ ਹੈ, ਕਿਉਂਕਿ ਸਾਡੇ ਇਸ ਇਲਾਕੇ ਦੇ ਵਿੱਚ ਵਿਦਿਆਰਥੀਆਂ ਨੂੰ ਪੜ੍ਹਾਉਣ ਦੇ ਲਈ ਸਭ ਤੋਂ ਜੋ ਵੱਡਾ ਜ਼ਰੂਰਤ ਹੈ, ਉਹ ਇਸ ਸੰਸਥਾ ਨੇ ਬੇੜਾ ਚੁੱਕਿਆ ਹੋਇਆ ਹੈ। ਤੇ ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਕਿ ਤੇ ਉਮੀਦ ਕਰਦਾ ਇਸੇ ਤਰ੍ਹਾਂ ਇਹ ਅੱਗੇ ਵੀ ਇਹਨਾਂ ਵਿਦਿਆਰਥੀਆਂ ਦੀ ਮਦਦ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।